ਸ੍ਰੀ ਰਾਗ ਮਹੱਲਾ ਪਹਿਲਾ। ਇਕ ਤਿਲ ਪਿਆਰਾ ਵੀਸਰੈ, ਰੋਗ ਵੱਡਾ ਮਨ ਮਾਹਿ। ਕਿਉ ਦਰਗਹਿ ਪਤ ਪਾਈਐ, ਜਾ ਹਰ ਨਾ ਵਸੈ ਮਨ ਮਾਹਿ। ਗੁਰ ਮਿਲਿਐ ਸੁਖ ਪਾਈਐ, ਅਗਨ ਮਰੈ ਗੁਣ ਮਾਹਿ। ਮਨ ਰੇ ਅਹਨਿਸ ਹਰ ਗੁਣ ਸਾਰ।
ਅਹਨਿਸ।
ਮਨ ਰੇ ਅਹਨਿਸ ਹਰ ਗੁਣ ਸਾਰ। ਜਿਨ ਖਿਨ ਪਲ ਨਾਮ ਨ ਵੀਸਰੈ, ਤੇ ਜਨ ਵਿਰਲੇ ਸੰਸਾਰ। ਰਹਾਉ। ਜੋਤੀ ਜੋਤ ਮਿਲਾਈਐ, ਸੁਰਤੀ ਸੁਰਤ ਸੰਜੋਗ। ਹਿੰਸਾ ਹਉਮੈ ਗਤ ਗਏ, ਨਾਹੀ ਸਹਸਾ ਸੋਗ। ਗੁਰਮੁਖ ਜਿਸ ਹਰ ਮਨ ਵਸੈ, ਤਿਸ ਮੇਲੇ ਗੁਰ ਸੰਜੋਗ। ਕਾਇਆ ਕਾਮਣ ਜੇ ਕਰੀ, ਭੋਗੇ ਭੋਗਣ ਹਾਰ। ਤਿਸ ਸਿਉ ਨੇਹੁ ਨਾ ਕੀਜਈ, ਜੋ ਦੀਸੈ ਚੱਲਣ ਹਾਰ। ਗੁਰਮੁਖ ਰਵਹਿ ਸੁਹਾਗਣੀ, ਸੋ ਪ੍ਰਭ ਸੇਜ ਪਧਾਰ। ਚਾਰੇ ਅਗਨ ਨਿਵਾਰ ਮਰ, ਗੁਰਮੁਖ ਹਰ ਜਲ ਪਾਇ। ਅੰਤਰ ਕਮਲ ਪ੍ਰਗਾਸਿਆ, ਅੰਮ੍ਰਿਤ ਭਰਿਆ ਅਘਾਇ। ਨਾਨਕ ਸਤਿਗੁਰ ਮੀਤ ਕਰ, ਨਾਨਕ ਸਤਿਗੁਰ ਮੀਤ ਕਰ, ਸੱਚ ਪਾਵਹਿ ਦਰਗਹਿ ਜਾਇ। ਸ੍ਰੀ ਰਾਗ ਮਹੱਲਾ ਪਹਿਲਾ। ਹਰ ਹਰ ਜਪਹੁ ਪਿਆਰਿਆ, ਗੁਰਮਤਿ ਲੇ ਹਰ ਬੋਲ। ਮਨ ਸੱਚ ਕਸਵੱਟੀ ਲਾਈਐ, ਤੁਲੀਐ ਪੂਰੈ ਤੋਲ। ਕੀਮਤ ਕਿਨੈ ਨਾ ਪਾਈਐ, ਰਿੱਧ ਮਾਣਕ ਮੋਲ ਅਮੋਲ। ਭਾਈ ਰੇ ਹਰ ਹੀਰਾ ਗੁਰ ਮਾਹਿ, ਸਤ ਸੰਗਤ ਸਤਿਗੁਰ ਪਾਈਐ, ਅਹਨਿਸ ਸ਼ਬਦ ਸਲਾਹਿ। ਰਹਾਉ। ਸੱਚ ਵਖਰ ਧਨ ਰਾਸ ਲੈ, ਪਾਈਐ ਗੁਰ ਪ੍ਰਗਾਸ। ਜਿਉ ਅਗਨ ਮਰੈ ਜਲ ਪਾਇਐ, ਤਿਉ ਤ੍ਰਿਸ਼ਨਾ ਦਾਸਨ ਦਾਸ।
ਖਾਲਸਾ ਜੀ, ਆਮ ਸਰੂਪਾਂ ਦੇ ਵਿੱਚ ਇੱਥੇ ਪਾਠ ਜਲ ਪਾਈਐ ਛਪਿਆ ਹੈ। ਜਿਉ ਅਗਨ ਮਰੈ ਜਲ ਪਾਈਐ, ਭਾਵ ਕਿ ਈੜੀ ਨੂੰ ਬਿਹਾਰੀ ਛਪੀ ਹੋਈ ਹੁੰਦੀ ਹੈ। ਪਰ ਪੁਰਾਤਨ ਜਿਹੜਾ ਸ਼ੁੱਧ ਪਾਠ ਹੈ ਉਹ ਪਾਇਆ ਹੈ, ਈੜੀ ਨੂੰ ਸਿਹਾਰੀ ਦੇ ਨਾਲ, ਜਿਵੇਂ ਪਾਠੀ ਸਿੰਘ ਜੀ ਨੇ ਉਚਾਰਨ ਕੀਤਾ ਹੈ, ਇਹ ਯਾਦ ਰੱਖਣਾ। ਕਿਉਂਕਿ ਜੇ ਕੋਈ ਹੋਰ ਭਾਗ ਛਪੇ ਹੋਏ ਆਪ ਜੀ ਪਾਸ ਆਉਣ, ਹੋ ਸਕਦਾ ਹੈ ਉਹਨਾਂ ਵਿੱਚ ਪਾਈਐ ਪਾਠ ਹੀ ਛਪਿਆ ਹੋਵੇ, ਪਰ ਸ਼ੁੱਧ ਪਾਠ ਪਾਇਆ ਹੈ, ਈੜੀ ਨੂੰ ਸਿਹਾਰੀ ਦੇ ਨਾਲ, ਇਹ ਸ਼ੁੱਧ ਪਾਠ ਹੈ। ਜਿਉ ਅਗਨ ਮਰੈ ਜਲ ਪਾਇਐ, ਤਿਉ ਤ੍ਰਿਸ਼ਨਾ ਦਾਸਨ ਦਾਸ।
ਜਮ ਜੰਦਾਰ ਨ ਲੱਗਈ, ਇਉ ਭਉਜਲ ਤਰੈ ਤਰਾਸ।
ਗੁਰਮੁਖ ਕੂੜ ਨ ਭਾਵਈ, ਸੱਚ ਰਤੇ ਸੱਚ ਭਾਇ। ਸਾਕਤ ਸੱਚ ਨ ਭਾਵਈ, ਕੂੜੈ ਕੂੜੀ ਪਾਇ। ਸੱਚ ਰਤੇ ਗੁਰ ਮੇਲਿਐ, ਸੱਚੇ ਸੱਚ ਸਮਾਇ।
ਉਚਾਰਨ ਵੱਲੇ ਖਿਆਲ ਕਰਨਾ। ਸਿੰਘ ਜੀ ਨੇ ਪਾਠ ਕੀਤਾ ਪਾਏ, ਬਿਲਕੁਲ ਸਹੀ ਪਾਠ, ਕਿਉਂਕਿ ਪੱਪੇ ਦੇ ਕੰਨੇ ਉੱਪਰ ਬਿੰਦੀ ਹੈ, ਈੜੀ ਨੂੰ ਸਿਹਾਰੀ ਹੈ, ਬਿੰਦੀ ਨਹੀਂ। ਜੇ ਉੱਥੇ ਵੀ ਬਿੰਦੀ ਹੋਏ ਤਾਂ ਪਾਏ ਬਣ ਜਾਂਦਾ, ਜੇ ਕਿਤੇ ਵੀ ਬਿੰਦੀ ਨਾ ਹੁੰਦੀ ਤਾਂ ਪਾਏ ਹੁੰਦਾ। ਪੱਪੇ ਦੇ ਕੰਨੇ ਨੂੰ ਬਿੰਦੀ ਲੱਗੀ ਹੈ, ਈੜੀ ਸਿਹਾਰੀ ਹੈ, ਬਿੰਦੀ ਨਹੀਂ, ਇਉਂ ਪਾਏ, ਇਉਂ ਪਾਠ ਸ਼ੁੱਧ ਹੋਵੇਗਾ।
ਮਨ ਮਹਿ ਮਾਣਕ ਲਾਲ ਨਾਮ, ਰਤਨ ਪਦਾਰਥ ਹੀਰ। ਸੱਚ ਵਖਰ ਧਨ ਨਾਮ ਹੈ, ਘਾਟ ਘਾਟ ਗਹਿਰ ਗੰਭੀਰ। ਨਾਨਕ ਗੁਰਮੁਖ ਪਾਈਐ, ਦਇਆ ਕਰੇ ਹਰ ਹੀਰ। ਸ੍ਰੀ ਰਾਗ ਮਹੱਲਾ ਪਹਿਲਾ। ਭਰਮੇ ਭਾਹਿ ਨਾ ਵਿਝਵੈ, ਜੇ ਭਵੈ ਦਿਸੰਤਰ ਦੇਸ। ਅੰਤਰ ਮੈਲ ਨਾ ਉਤਰੈ, ਧ੍ਰਿਗ ਜੀਵਨ ਧ੍ਰਿਗ ਵੇਸ। ਹੋਰ ਕਿਤੈ ਭਗਤ ਨਾ ਹੋਵਈ, ਬਿਨ ਸਤਿਗੁਰ ਕੇ ਉਪਦੇਸ। ਮਨ ਰੇ ਗੁਰਮੁਖ ਅਗਨ ਨਿਵਾਰ, ਗੁਰ ਕਾ ਕਹਿਆ ਮਨ ਵਸੈ, ਹਉਮੈ ਤ੍ਰਿਸ਼ਨਾ ਮਾਰ। ਰਹਾਉ। ਮਨ ਮਾਣਕ ਨਿਰਮੋਲ ਹੈ, RAM ਨਾਮ ਪਤ ਪਾਇ। ਮਿਲ ਸਤ ਸੰਗਤ ਹਰ ਪਾਈਐ, ਗੁਰਮੁਖ ਹਰ ਲਿਵ ਲਾਇ। ਆਪ ਗਿਆ ਸੁਖ ਪਾਇਆ, ਮਿਲ ਸਲਲੈ ਸਲਲ ਸਮਾਇ।
ਸਲਲੈ ਸਲਲ ਸਮਾਏ, ਉਚਾਰਨ ਆਪ ਜੀ ਨੇ ਸਰਵਣ ਕੀਤਾ ਹੈ, ਚੇਤੇ ਰੱਖਣਾ, ਯਾਦ ਰੱਖਣਾ। ਕਾਹਲੀ ਵਸ ਬੋਲ ਜਾਂਦੇ ਨੇ ਸਲਲੈ ਸਲਲ ਸਮਾਏ, ਇਹਦੇ ਵਿੱਚ ਸੱਸੇ ਤੇ ਅਧਕ ਲੱਗ ਗਈ ਤੇ ਲੱਲਾ ਇੱਕੋ ਹੀ ਰਹਿ ਗਿਆ ਤੇ ਉਹਦਾ ਕੋਈ ਅਰਥ ਨਹੀਂ ਬਣਦਾ, ਕੋਈ ਮਤਲਬ ਨਹੀਂ ਰਹਿ ਜਾਂਦਾ। ਸਲਲ, ਸਲਲ ਕਹਿੰਦੇ ਨੇ ਪਾਣੀ ਨੂੰ। ਮਿਲ ਸਲਲੈ ਸਲਲ ਸਮਾਏ, ਇਉਂ ਦੋਹਾਂ ਹੀ ਲੱਲਿਆਂ ਦਾ ਉਚਾਰਨ ਪੂਰਨ ਤੌਰ ਤੇ ਹੋਵੇ, ਇਹ ਉਚਾਰਨ ਯਾਦ ਰੱਖਣਾ।
ਜਿਨ ਹਰ ਹਰ ਨਾਮ ਨਾ ਚੇਤਿਓ, ਸੋ ਔਗਣ ਆਵੈ ਜਾਏ। ਜਿਸ ਸਤਿਗੁਰ ਪੁਰਖ ਨਾ ਭੇਟਿਓ, ਸੋ ਭੌਜਲ ਪਚੈ ਪਚਾਏ। ਇਹੋ ਮਾਣਕ ਜੀਉ ਨਿਰਮੋਲ ਹੈ, ਇਉ ਕੌਡੀ ਬਦਲੈ ਜਾਏ। ਜਿਨਾ ਸਤਿਗੁਰ ਰਸ ਮਿਲੈ, ਸੇ ਪੂਰੇ ਪੁਰਖ ਸੁਜਾਨ। ਗੁਰ ਮਿਲ ਭੌਜਲ ਲੰਘੀਐ, ਦਰਗਹਿ ਪਤ ਪ੍ਰਵਾਣ। ਨਾਨਕ ਤੇ ਮੁਖ ਉਜਲੇ, ਧੁਨ ਉਪਜੈ ਸ਼ਬਦ ਨੀਸਾਨ। ਸ੍ਰੀ ਰਾਗ ਮਹੱਲਾ ਪਹਿਲਾ।
ਵਣਜ ਕਰਹੁ ਵਣਜਾਰਿਹੋ, ਵਖਰ ਲੇਹੁ ਸਮਾਲ। ਤੈਸੀ ਵਸਤ ਵਿਸਾਹੀਐ, ਜੈਸੀ ਨਿਬਹਿ ਨਾਲ। ਅੱਗੈ ਸਾਹ ਸੁਜਾਨ ਹੈ, ਲੈਸੀ ਵਸਤ ਸਮਾਲ। ਭਾਈ ਰੇ RAM ਕਹੋ ਚਿਤ ਲਾਇ।
ਆਮ ਤੌਰ ਤੇ ਉਚਾਰਨ ਕਰ ਜਾਂਦੇ ਨੇ RAM ਕਹੋ ਚਿਤ ਲਾਏ। ਕਹੋ ਵਿੱਚ ਇੱਕੋ ਹੀ ਹਾਹਾ ਹੈ, ਜਾਂ ਔਂਕੜ ਲੱਗ ਗਈ ਜਾਂ ਹੋੜਾ ਲੱਗ ਗਿਆ। ਦੋ ਹਾਹੇ ਸਤਿਗੁਰੂ ਜੀ ਨੇ ਲਿਖੇ ਨੇ RAM ਕਹੋ ਚਿਤ ਲਾਏ। ਜਿਵੇਂ ਪਾਠ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਇਸੇ ਤਰ੍ਹਾਂ ਯਾਦ ਰੱਖਣਾ।
ਭਾਈ ਰੇ RAM ਕਹੋ ਚਿਤ ਲਾਇ, ਹਰ ਜਸ ਵਖਰ ਲੈ ਚਲਹੁ, ਸਹੁ ਦੇਖੈ ਪਤੀਆਇ। ਰਹਾਉ। ਜਿਨਾ ਰਾਸ ਨਾ ਸੱਚ ਹੈ, ਕਿਉ ਤਿਨਾ ਸੁਖ ਹੋਏ। ਖੋਟੈ ਵਣਜ ਵਣਜਿਐ, ਮਨ ਤਨ ਖੋਟਾ ਹੋਏ। ਫਾਹੀ ਫਾਥੇ ਮਿਰਗ ਜਿਉ, ਦੂਖ ਘਣੋ ਨਿਤ ਰੋਏ। ਖੋਟੇ ਪੋਤਾ ਨਾ ਪਵਹਿ, ਤਿਨ ਹਰ ਗੁਰ ਦਰਸ ਨਾ ਹੋਏ। ਖੋਟੇ ਜਾਤ ਨਾ ਪਤ ਹੈ,
ਇਹ ਤਿਨ ਹਰ ਗੁਰ ਦਰਸ ਨਾ ਹੋਏ, ਇਹ ਖਿਆਲ ਰੱਖਣਾ। ਇਹ ਪੰਕਤੀ ਜੇ ਲੜੀਵਾਰ ਸਰੂਪ ਹੋਵੇ, ਕਈ ਵਾਰੀ ਤਿਨ ਹਰ ਗੁਰ ਦਰਸ਼ਨ ਹੋਏ ਇੱਦਾਂ ਭੁਲੇਖੇ ਨਾਲ ਪੜ੍ਹ ਜਾਈਦਾ, ਪਰ ਦਰਸ ਦੇ ਸੱਸੇ ਨੂੰ ਔਂਕੜ ਲੱਗਾ ਹੈ ਤੇ ਨੰਨਾ ਅੱਗੇ ਵੱਖਰਾ ਹੈ। ਖੋਟੇ ਖੋਟੇ ਪੋਤੈ ਨਾ ਪਵਹਿ, ਤਿਨ ਹਰ ਗੁਰ ਦਰਸ ਨਾ ਹੋਏ। ਹਾਂਜੀ।
ਖੋਟੇ ਜਾਤ ਨਾ ਪਤ ਹੈ, ਖੋਟ ਨਾ ਸੀਜਸ ਕੋਇ। ਖੋਟੇ ਖੋਟ ਕਮਾਵਣਾ, ਆਏ ਗਿਆ ਪਤ ਖੋਇ। ਨਾਨਕ ਮਨ ਸਮਝਾਈਐ, ਗੁਰ ਕੈ ਸ਼ਬਦ ਸਾਲਾਹ। RAM ਨਾਮ ਰੰਗ ਰਤਿਆ, ਭਾਰ ਨਾ ਭਰਮ ਤਿਨਾਹ। ਹਰ ਜਪ ਲਾਹਾ ਅਗਲਾ, ਨਿਰਭਉ ਹਰ ਮਨ ਮਾਹ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਧਨ ਜੋਬਨ ਅਰ ਫੁੱਲੜਾ, ਨਾਠੀਅੜੇ ਦਿਨ ਚਾਰ। ਪਬਣ ਕੇਰੇ ਪਤ ਜਿਉ, ਢਲ ਢੁੱਲ ਜੁੰਮਣ ਹਾਰ। ਰੰਗ ਮਾਣ ਲੈ ਪਿਆਰਿਆ, ਜਾ ਜੋਬਨ ਨੌ ਹੁਲਾ।
ਨੌ ਹੁਲਾ ਸ਼ੁੱਧ ਉਚਾਰਨ ਹੈ ਜਿਵੇਂ ਕੀਤਾ ਗਿਆ ਹੈ, ਹੁੱਲਾ ਨਹੀਂ ਕਹਿਣਾ, ਅਧਿਕ ਨਹੀਂ ਲਾਉਣਾ। ਜਾ ਜੋਬਨ ਨੌ ਹੁਲਾ ਪੋਲਾ ਪਾਠ ਕਰਨਾ ਹੈ। ਨੌ ਹੁਲਾ ਪਾਠ ਇਕੱਠਾ ਵੀ ਹੈ, ਅਧਿਕ ਨਹੀਂ ਲੱਗਣਾ, ਪੋਲਾ ਹੀ ਪਾਠ ਹੋਵੇਗਾ।
ਦਿਨ ਥੋੜੜੇ ਥਕੇ, ਦਿਨ ਥੋੜੜੇ ਥਕੇ ਭਇਆ ਪੁਰਾਣਾ ਚੋਲਾ।
ਦਿਨ, ਹਾਂਜੀ,
ਰਹਾਉ। ਸੱਜਣ ਮੇਰੇ ਰੰਗੁਲੇ ਜਾਏ ਸੁੱਤੇ ਜੀਰਾਣ। ਹੰ ਭੀ ਵੰਝਾਂ ਡੁੰਮਣੀ ਰੋਵਾ ਝੀਣੀ ਬਾਣ।
ਹੰਬੀ ਪਾਠ ਨਹੀਂ ਹੈ ਜਾਂ ਹੰਪੀ ਨਹੀਂ ਹੈ, ਹੰ ਭੀ ਵੱਖਰਾ ਵੱਖਰਾ ਪਾਠ ਹੈ।
ਹੰ ਭੀ ਵੰਝਾਂ ਡੁੰਮਣੀ ਰੋਵਾ ਝੀਣੀ ਬਾਣ। ਕੀ ਨਾ ਸੁਨੇਹੀ ਗੋਰੀਏ ਆਪਣ ਕੰਨੀ ਸੋਇ। ਲੱਗੀ ਆਵਹਿ ਸੋਹਰੈ ਨਿਤ ਨਾ ਪੇਈਆ ਹੋਏ। ਨਾਨਕ ਸੁੱਤੀ ਪੇਈਐ ਜਾਣ ਵਿਰਤੀ ਸੰਨ। ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬੰਨ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ ਦੂਜਾ।
ਨਾਨਕ ਸੁੱਤੀ ਪਈਐ ਜਾਣ ਵਿਰਤੀ ਸੰਨ। ਵਿਰਤੀ ਥੋੜਾ ਜਿਹਾ ਅਧਿਕ ਲਗਾ ਕੇ ਪਾਠ ਹੋਵੇਗਾ। ਹਾਂਜੀ।
ਨਾਨਕ ਸੁੱਤੀ ਪੇਈਐ ਜਾਣ ਵਿਰਤੀ ਸੰਨ। ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬੰਨ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਸਤਿਗੁਰੂ ਜੀ ਨੇ ਇੱਥੇ ਵੀ ਅੱਖਰਾਂ ਵਿੱਚ ਦੂਜਾ ਲਿਖਿਆ ਹੈ, ਦੱਦੇ ਦੁਲੈਂਕੜ ਜੱਜੇ ਕੰਨਾ। ਇਹ ਤੋਂ ਭਾਵ ਹੈ ਦੂਸਰਾ ਨਹੀਂ ਕਹਿਣਾ, ਦੋ ਨਹੀਂ ਕਹਿਣਾ, ਦੂਜਾ ਕਹਿ ਕੇ ਉਚਾਰਨ ਕਰਨਾ ਹੈ। ਇੱਥੇ ਵੀ ਅੱਖਰ ਪਹਿਲਾਂ ਆ ਰਹੇ ਨੇ, ਅੰਕ ਬਾਅਦ ਵਿੱਚ ਆ ਰਹੇ ਨੇ, ਇਸ ਵਾਸਤੇ ਅੰਕ ਦਾ ਉਚਾਰਨ ਇੱਥੇ ਨਹੀਂ ਹੋਵੇਗਾ, ਇੱਕੋ ਵਾਰ ਹੀ ਉਚਾਰਨ ਹੋਵੇਗਾ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਇਉਂ ਇੱਕ ਵਾਰ ਹੀ ਉਚਾਰਨ ਹੋਵੇਗਾ ਜੀ।